ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਭਦੌੜ ਆਏ ਆ ਜੀ ਬਾਈ ਗੋਰੇ ਕੋਲੇ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਦੋ ਵਹਿੜਾਂ ਆਪਾਂ ਲੈ ਕੇ ਆਏ ਆ, ਇੱਕ ਸ਼ਾਹੀਵਾਲ ਤੇ ਇੱਕ ਪਿਓਰ ਜਰਸੀ ਪੰਜਾਬ ਵਾਲੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਆਜੋ ਜੀ। ਸਤਿ ਸ਼੍ਰੀ ਅਕਾਲ ਵੀਰੇ ਗੋਰੇ, ਹੋਰ ਠੀਕ ਠਾਕ ਹੋ ਜੀ ਗੋਰੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਠੀਕ ਆ।
ਪਹਿਲਾ ਨੰਬਰ ਬੋਲੋ ਜੀ।
ਨੰਬਰ ਆਪਣਾ ਹੈਗਾ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ।
ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਹਾਂਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧਾਤਾ ਰੋਡ ਤੇ ਆਪਣਾ ਘਰ ਆ, ਨੇੜੇ ਗੁਰਦੁਆਰਾ ਬਾਬਾ ਮਲਕੀਤ ਸਿੰਘ।
ਪਿੰਡ ਜੀ? ਓਕੇ ਜੀ, ਉਹ ਪੁੱਛ ਕੇ ਆ ਸਕਦੇ ਆ ਕਿਤੋਂ ਵੀ ਹਨਾ।
ਹਾਂਜੀ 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 ਹਾਂਜੀ
ਤੇ ਠੀਕ ਆ, ਤਹਿਸੀਲ ਬੋਲਤੀ ਹਨਾ, ਨੰਬਰ ਵੀ ਬੋਲਤਾ।
ਹਾਂ, ਤਹਿਸੀਲ ਤਪਾ। ਨੰਬਰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਤੇ ਅੱਜ ਆਪਾਂ ਕਿੰਨੇ ਨਗ ਦਿਖਾ ਰਹੇ ਹਾਂ ਵੀਰੇ?
ਅੱਜ ਆਪਾਂ ਦੋ ਵਹਿੜਾਂ ਦਿਖਾ ਰਹੇ ਆ ਬਈ।
ਦੋ ਵਹਿੜਾਂ ਹਨਾ, ਨਗੀਨੀ ਹੈਗੇ ਜੇ ਆਪਾਂ ਗੱਲ ਕਰ ਲਈਏ।
ਹਾਂਜੀ ਹਾਂਜੀ ਹਾਂਜੀ
ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਪੰਜਾਬ ਵਾਲੀ ਜਰਸੀ ਦੀ ਗੱਲ ਕਰ ਲਈਏ, ਲੰਮਾਈ ਲੰਮੂਈ ਬਹੁਤ ਜ਼ਿਆਦਾ, ਲੈਂਥ ਬਹੁਤ ਵਧੀਆ ਹਨਾ।
ਵੱਡੀ ਜਰਸੀ ਹਾਂ, ਵੱਡੀ ਜਰਸੀ ਆ।
ਠੀਕ ਆ ਵੀਰੇ, ਤੇ ਕੀ ਡਿਟੇਲ ਆ ਬਾਈ ਇਹਦੀ?
ਆ ਹੁਣੀ ਆਈ। ਇਹ ਦੇ ਦੂ ਬਾਈ ਤੇਈ ਕਿਲੋ ਬਾਈ ਦੁੱਧ।
ਬਾਈ ਤੇਈ ਕਿਲੋ ਦੁੱਧ ਕੱਢ ਦੂ। ਤੇ ਕਿੰਨੇ ਦਿਨ ਪਾ ਜੂਗੀ ਇਹ ਸੂਣ ਨੂੰ?
ਪੰਜ ਦਿਨ ਲੈ ਸਕਦੇ ਬਾਈ।
ਪੰਜ ਦਿਨ ਬਾਕੀ ਹੈ,
ਪੰਜ ਪੰਜ ਵੀ ਲੈ ਘੱਟ ਵੀ ਲੈ ਸਕਦੇ, ਪੰਜ ਮੰਨ ਕੇ ਲੈ ਜਾਓ।
ਘੱਟ ਵੀ। ਠੀਕ ਆ ਜੀ। ਤੇ ਸੀਮਨ ਸੂਮਨ ਦਾ ਪਤਾ ਕਿਹੜਾ ਲੱਗਿਆ ਇਹਦੇ?
ਨਹੀਂ, ਸਹੀ ਬਣਦਾ ਨਹੀਂ ਪਤਾ, ਪਹਿਲਾਂ ਕੁਆਲਿਟੀ ਦੇਖ ਕੇ ਲੈ।
ਓਕੇ ਜੀ। ਤੇ ਬਾਕੀ ਅਸੀਲ ਠੰਡੀ ਫੇਰਿਓ ਹੱਥ ਉੱਥ।
ਬਹੁਤ ਜ਼ਿਆਦਾ ਠੰਡੀ ਠੰਡੀ ਜਮਾ।
ਓਕੇ। ਤੇ ਲੇਵਾ ਨਾ ਹੁਣ ਵੀ ਗੋਰੇ ਜੇ ਆਪਾਂ ਗੱਲ ਕਰ ਲਈਏ ਹਨਾ, ਆਹ ਦੇਖੋ ਕਿੱਥੋਂ ਤੱਕ ਚੱਕੀ ਫਿਰਦੀ ਆ।
ਲੈ,
ਸੀਲ ਠੰਡੀ, ਬਾਕੀ ਸੀਲ ਠੰਡੀਆਂ ਤਾਂ ਹੁੰਦੀਆਂ ਹੀ ਆ ਗੋਰੇ, ਪੰਜਾਬ ਵਾਲੀਆਂ ਹੁੰਦੀਆਂ ਨਾ। ਫੇਸ ਕਰੋ ਚੈੱਕ, ਇੱਕ ਨੰਬਰ। ਓਕੇ ਜੀ, ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ।
ਹਜੇ ਹੁਣੇ ਆਈ ਆ।
ਆਈ ਓਕੇ ਜੀ, ਇਧਰ ਨੂੰ ਲੈ ਚਲੋ। ਤੇ ਫੇਸ ਕਰੋ ਚੈੱਕ, ਟੋਆ ਵਗੈਰਾ ਮੱਥੇ ਤੇ ਪੂਰਾ, ਚਾਰ ਚਾਰ ਉਂਗਲਾਂ ਦਾ ਕੰਨ ਆ, ਪੂਰੀ ਜਾਤ ਵਾਲੀ। ਤੇ ਦੁੱਧ ਵੀ ਫੈਟ ਵਾਲਾ ਪਾਊ ਹਨਾ।
ਮੌਜ ਨਾਲ ਦੁੱਧ ਵਧੀਆ।
ਹੂੰ, ਕਿੰਨਾ ਦੁੱਧ ਦੇ ਦੂਗੀ?
ਵੀਹ ਤੋਂ ਬਾਹਰ ਦੇ ਦੂ, ਵੀਹ ਮੰਨ ਕੇ ਲੈ ਲਓ।
ਓਕੇ ਜੀ, ਵੀਹ ਤੋਂ ਬਾਹਰ ਦੁੱਧ।
ਢਿੱਲਾ ਢੁੱਲਾ ਬਹੁਤ ਲੈ ਵਿੱਚ ਮਾੜੀ ਜਿਹੀ ਬਾਦੀ ਜੀ ਕਰਦੇ ਇੱਕ ਪਾਸੇ।
ਉਹ ਤਾਂ ਕੋਈ ਗੱਲ ਨਹੀਂ ਵੀਰੇ, ਬਹਿੜਾਂ ਜਾਤ ਵਾਲੀਆਂ ਕਾਰੀਆਂ ਦੇਖੋ ਜੀ। ਤੇ ਰੰਗ ਸਲੀਨ ਵਰਗਾ ਪਿਆ ਹਨਾ। ਤੇ ਬਾਕੀ ਦੀ ਗੱਲ ਕੋਈ ਵੀ ਮੇਰੇ ਹਿਸਾਬ ਨਾਲ ਨਹੀਂ ਕੋਈ ਘਾਟ ਹੈਗੀ, ਸੋਹਣੀ ਸੁਨੱਖੀ। ਕਢਾਈ ਗੇੜਾ ਇੱਕ ਹੋਰ ਗੋਰੇ ਦਾ ਟਿਕਾ ਕੇ ਵੀਡੀਓ ਬਣਾਉਣ ਵਾਲੀ ਬੈੜ ਹੈਗੀ। ਆਹ ਦੇਖੋ ਜੀ, ਫੇਸ ਕਰੋ ਚੈੱਕ, ਮੱਥੇ ਤੇ ਟੋਆ ਪੂਰਾ, ਭਾਵੇਂ ਚਾਰ ਚਾਰ ਉਂਗਲਾਂ ਵਿੱਚ ਪੈ ਜਾਂਦੀਆਂ ਹਨਾ।
ਹਾਂ ਹਾਂ
ਆਹ ਦੇਖੋ ਜੀ, ਮੋੜ ਲਿਓ ਵੀਰੇ।
ਵੱਡੀ ਜਰਸੀ ਮੰਨ ਕੇ ਲਿਓ, ਛੋਟੀ ਨਾ ਲਿਓ।
ਨਹੀਂ ਨਹੀਂ ਦਿਸੀ ਜਾਂਦੀ ਆ ਵੀਰੇ। ਓਕੇ ਆ ਜਮਾ ਗੱਲਬਾਤ।
ਹਾਂ, ਛੋਟੀ ਉਹ ਗਾਂ ਵੱਡੀ ਵਾਲੀ ਖੜੀ ਆ ਕੋਲੇ ਆਪਣੇ।
ਤੇ ਬਾਕੀ ਦਾ ਦੁੱਧ ਵੀ ਇਹਨੇ ਜੇ ਵੀਹ ਦਿੱਤਾ ਤਾਂ ਬਾਈ ਵਰਗਾ ਹੋ ਜਾਣਾਗਾ, ਫੈਟ ਵਾਲਾ ਹੁੰਦਾ ਜੀ।
ਹਾਂ ਹਾਂ
ਕਰੋ ਜੀ ਚੈੱਕ। ਤੇ ਬਾਕੀ ਦਾ ਤਸੱਲੀ ਤੁਸੀਂ ਆਪ ਵੀ ਕਰ ਲੈਣੀ ਹੈ, ਦੇਖਣਾ ਨਿਰਖ ਪਰਖ ਕਰਨੀ ਤੁਹਾਡਾ ਕੰਮ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਤੇ ਪਰ ਬਾਈ ਦੇ ਘਰੋਂ ਆਪਣੀਆਂ ਕੋਈ ਪਤਾ ਹੀ ਨਹੀਂ, ਅਣਗਿਣਤ ਵੀਡੀਓ ਅਨਲਿਮਟਿਡ ਹੀ, ਤੇ ਕੋਈ ਕਿਤੇ ਨੁਕਸ ਨਹੀਂ ਨਿਕਲਿਆ ਪਸ਼ੂ ਚੋਂ। ਤੇ ਹਾਂ ਗੋਰੇ ਵੀਰੇ, ਕੀ ਡਿਮਾਂਡ ਹੈ ਇਹਦੀ?
ਮੁੱਲ ਇਹਦਾ ਬਾਈ ਬਹੱਤਰ ਹਜ਼ਾਰ ਕਰਦੇ ਆਪਾਂ, ਕਰ ਦਾਂਗੇ ਆਪਾਂ।
ਮੌਕੇ ਤੇ ਮਾਨਤਾਨ ਹੋ ਜਾਊਗਾ,
ਇਹ ਨਹੀਂ ਨੱਬੇ ਨਹੀਂ ਕਰਦੇ, ਪਚਾਨਵੇਂ ਨਹੀਂ ਕਰਦੇ, ਬਣੂ ਬਥੇਰੀ।
ਬਣੂ। ਹੁਣ ਵੀ ਤੰਬੂ ਲਾਈ ਫਿਰਦੀ ਆ।
ਆ ਇੱਧਰ ਖੜ ਕੇ ਦਿਖਾ ਦੇ, ਦੇਖ ਲੈ ਹੈ ਚਾਰੇ ਥਾਣਾ।
ਆਹ ਦੇਖੋ ਜੀ।
ਉਹ ਮਾੜਾ ਜਿਹਾ ਉੱਪਰ ਲੱਗਿਆ ਤੇ ਆਉਂਦਾ ਕੁਛ ਨਹੀਂ ਅਗਲਾ, ਕਈ ਵਾਰ ਵਹਿਮ ਨਾ ਮੰਨੇ।
ਹੂੰ, ਉਹ ਉਹ ਤਾਂ ਉਹੀ ਮਾੜਾ ਜਿਹਾ।
ਠੀਕ ਆ, ਹਾਂ ਕਰ ਦਾਂਗੇ ਬਾਈ।
ਤੇ ਬਹੱਤਰ ਹਜ਼ਾਰ ਚ ਮਾਨਤਾਨ ਹੋ ਜੂ। ਰੇਟ ਤੇਰਾ ਜਮਾ ਜਾਇਜ਼ ਆ। ਜਾ ਹੁਣ ਦੋ ਨੰਬਰ ਤੇ। ਤੇ ਦੇਖੋ ਮੇਰੇ ਹਿਸਾਬ ਨਾਲ ਗੋਰੇ ਆ ਦੇਖ ਅੱਧਾ ਫੁੱਟ ਲੇਵਾ ਬਾਹਰ ਲਈ ਫਿਰਦੀ ਆਪਾਂ।
ਆ ਦੇ ਹਾਂ, ਦੇਖ ਦੇਖ
ਹੂੰ, ਓਕੇ ਜੀ, ਠੀਕ ਹੈ। ਤੇ ਭਾਲ ਭੁੱਲ ਲੱਗ ਗਈ ਨਾ ਪਾਉਣ।
ਪਾਲ ਜਿਹੜੀ ਪਾਲ ਪਊ ਦੁੱਧ ਦਊ।
ਤੇ ਆਹਾ ਵੀਰੇ ਸ਼ਾਹੀਵਾਲ, ਥੋੜਾ ਜਿਹਾ ਜਰਸੀ ਦਾ ਮਿਕਸ ਹੈਗਾ ਨਾ।
ਇਹ ਸਾਹੀਵਾਲ ਆ ਬਾਈ। ਹਾਂ, ਮੂਹਰੇ ਹੈਗਾ ਕੰਬਲ ਹੈਗਾ, ਚੱਲੇ ਆਲੂ ਚੱਲੀ ਦੇ ਬਾਈ ਇਹ ਆਪਣੇ ਤੇ ਨੇੜੇ ਪਿੰਡੋਂ।
ਹੂੰ, ਓਕੇ। ਹੂੰ,
ਤੇ ਟੂਨੀ ਤਾਂ ਇੰਨੀ ਆ, ਗੱਲ ਛੱਡ ਦੇ।
ਕਿੰਨਾ ਦੁੱਧ ਕੱਢਿਆ ਵਾ? ਦੂਜਾ ਸੂਆ ਇਹ ਵੀ।
ਦੂਜਾ ਹੋਊਗਾ। ਹਾਂ, ਲੈ ਐਂ ਹੀ ਬਾਈ
ਹੂੰ, ਕਿੰਨਾ ਦੁੱਧ ਕੱਢੂਗੀ ਗੋਰੇ?
ਇਹ ਦੁੱਧ ਦੇ ਦੂ ਵੀਹ ਕਿਲੋ ਬਾਈ।
ਵੀਹ ਕਿਲੋ।
ਹਾਂਜੀ, ਦਿਨ ਪਏ ਇਹਦੇ ਬਹੁਤ। ਆਹ ਦੇਖ ਬਾਲ ਬੋਲ ਦੇਖੋ।
ਅੱਛਾ ਜੀ, ਓਕੇ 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 ਜਮਾ। ਤੇ ਦੁੱਧ ਦੀ ਚੰਗੀ ਸਹਿਤੀ ਆਈ ਆ ਹੈ।
ਹਾਂ, ਬਹੁਤ ਜ਼ਿਆਦਾ ਗਰੰਟੀ ਚ ਵੱਛੀ ਆਈ ਆ।
ਤੇ ਬਾਕੀ ਦਾ ਸੀਲ ਠੰਡੀ ਬੜੀ ਆ ਹਨਾ।
ਬਾਹਲੀ ਵਾਰ ਵਰ ਗਿਆ, ਚੌੜੀ ਵੀ ਬਹੁਤ ਆ, ਸਾਮੀ ਪਲੀ ਆ।
ਤੇ ਬਾਕੀ ਦੀ ਗੱਲ ਦੁੱਧ ਦੱਧ ਫੈਟ ਵਾਲਾ ਪਾਊ ਜ਼ਿਆਦੇ ਵਾਲਾ ਹਨਾ।
ਦੇਖ ਪਲੀ ਹੁੰਦੀ ਆ।
ਮੇਰੇ ਹਿਸਾਬ ਨਾਲ ਪਚਵੰਜਾ ਸਾਢੇ ਪੰਜ ਫੈਟ ਇਹਦੀ ਆਉਣੀ ਆਉਣੀ ਹੈ ਹਨਾ।
ਨਹੀਂ, ਸੱਤ ਸਾਢੇ ਸੱਤ ਫੈਟ ਹੁੰਦੇ ਬਾਈ, ਸਾਢੇ ਸੱਤ ਫੈਟ ਹੁੰਦੇ ਆ, ਉੱਪਰ ਲਈ ਨਾਲ ਪਿੰਡੋਂ
ਓਕੇ ਜੀ, ਠੀਕ ਆ, ਖੋਲੋ ਇਹਨੂੰ ਵੀ। ਤੇ ਬਾਕੀ ਦੀ ਗੱਲ ਵੱਡੇ ਸਾਈਜ਼ ਦੀ ਆ ਪੂਰੇ ਦੀ। ਆਹ ਦੇਖੋ ਦੇਖੋ, ਮਾਰਿਓ ਹੱਥ ਉੱਥੇ ਤੇ ਟਿਕਾ ਕੇ।
ਉੱਪਰ ਪਲੀ ਚੱਲੀ ਨੇ।
ਤੇ ਚੀਪੇ ਚੂਪੇ ਦੀ ਓਕੇ ਆ ਗੋਰੇ।
ਇੱਕ ਮਿੰਟ ਮਾਰੋ ਗਾਂ।
ਆ ਖਿੱਚੋ ਮੜਾ ਜਾ ਲੇਵਾ, ਖਿੱਚੋ ਮੜਾ ਨਾ ਨਾ, ਹਾਂ ਆ ਵੀ ਦਿਖਾ ਦਿਓ ਮੜਾ ਜਿਹਾ। ਲੇਵਾ ਖਿੱਚੋ, ਲੇਵਾ ਪਿੱਛੇ ਤੋਂ। ਹਾਂ ਠੀਕ ਆ, ਲੇਵਾ ਖਿੱਚੋ ਮੜਾ ਜਿਹਾ, ਦਿਖਾ ਕੇ ਬੋਰਾ ਹੀ ਆ ਥੱਲੇ ਤਾਂ।
ਇਹ ਗੂੰਦ ਮਾਰਦੀ ਆ।
ਆਹ ਦੇਖੋ ਜੀ, ਕਰਿਓ ਜੀ, ਦੇਖੋ ਜੀ, ਆਹ ਸਾਰਾ ਭਰਨਾ ਹਨਾ ਗੋਰੇ।
ਹੂੰ,
ਓਕੇ ਵੀਰੇ, ਲੈ ਚੱਲੋ ਇਹਨੂੰ। ਤੇ ਗੋਰੇ ਇਹਨੇ ਫੈਟ ਵਾਲਾ ਦੁੱਧ ਪਾਉਣਾ ਹਨਾ, ਪੂਰੀ ਵਾਲਾ, ਐ ਨਹੀਂ ਗੱਲ ਹੈਗੀ ਵੀ ਕਿਤੋਂ ਕੋਈ ਟੁੱਟੀ ਮਰੀ ਜੀ ਹੋਵੇ। ਲੇਵਾ ਹੁਣ ਵੀ ਬਥੇਰੇ, ਕਿੰਨੇ ਦਿਨ ਬਾਕੀ ਆ?
ਇਹਦੇ ਬਾਰਾਂ ਤੇਰਾਂ ਦਿਨ ਪਏ ਬਾਈ, ਦਸ ਮੰਨ ਕੇ ਲੈ ਚਲੋ ਗੂੰਦ ਇਹ ਤਾਂ ਗੂੰਦ ਹੀ ਮਾਰੇ ਬਾ, ਗਰਾੜ ਕਰੋੜ ਬਹੁਤ ਕਰਮਾ ਜੀ।
ਓਕੇ ਓਕੇ ਓਕੇ। ਤੇ ਸੀਲ ਠੰਡੀ ਰੜਕ ਰੁੜਕ। ਤੇ ਬਾਕੀ ਦਾ ਇਹ ਬੁੜੀ ਹੋਣ ਵਾਲੀ ਨਹੀਂ ਹਨਾ ਸਾਰੀ ਉਮਰ।
ਨਾ ਨਾ,
ਆਹ ਦੇਖੋ ਜੀ, ਕਰੋ ਚੈੱਕ। ਤੇ ਕੋਈ ਆਪਾਂ ਊਂ ਨਹੀਂ ਕਹਿੰਦੇ, ਜਿਹੜੀ ਗੱਲ ਹੁੰਦੀ ਆ ਉਹੀ ਸੌ ਦੀ ਸੌ ਹੀ ਆ ਬੈੜ।
ਪੰਛੀ ਮਾਰ।
ਤੇ ਗੂੰਦ ਮਾਰਦੀ ਆ। ਬਾਕੀ ਜਿਵੇਂ ਮਰਜ਼ੀ ਹੁਣ ਬਾਲਟੀ ਧਰ ਲਓ ਭਾਵੇਂ ਥੱਲੇ, ਕੋਈ ਹਿੱਲਣ ਵਾਲੀ ਨਹੀਂ ਹੈਗੀ ਇਹ। ਕਰੋ ਜੀ ਚੈੱਕ। ਤੇ ਡਿਮਾਂਡ ਇਹਦੀ ਵੀ ਵੀਡੀਓ ਦੇ ਵਿੱਚ ਹੀ ਹੋਊਗੀ ਜੀ, ਠੀਕ ਹੈ ਜੀ। ਤੇ ਦੋਨੇ ਬੈੜਾਂ ਜੇ ਇੱਕ ਘਰ ਲੈ ਜੂ ਉਦੋਂ ਵੀ ਵਧੀਆ ਰੂ। ਡਿਮਾਂਡ ਗੋਰੇ ਦੀ?
ਇਹਦਾ ਬਿਆਸੀ ਹਜ਼ਾਰ ਰੁਪਏ ਮੁੱਲ ਯਾਰ।
ਓਕੇ, ਬਾਕੀ ਦੇ ਮਿਲਦੀ ਵੀ ਨਹੀਂ ਗੋਰੇ, ਜੇ ਆਪਾਂ ਨੜਿਨਵੇਂ ਲਾਵਾਂਗੇ ਫੇਰ ਇੱਕ ਅੱਧੀ ਮਿਲੂ।
ਨਹੀਂ ਮਿਲਦੀ, ਠੰਡੀ ਦਾ ਯਾਰ ਕੋਈ ਅੰਤ ਹੀ ਨਹੀਂ।
ਲਓ ਆਹ ਦੇਖੋ, ਭਾਵੇਂ ਲੱਤਾਂ ਨੂੰ ਜੱਫੀਆਂ ਪਾਈ ਚਲੋ। ਓਕੇ ਵੀਰੇ,
ਲੈ ਉਹਦਾ ਚੀਪਾ ਕੱਢਣ ਵੇਲੇ ਮਾੜਾ ਜਿਹਾ ਕਰ ਦੇ ਦੀ ਜੇ ਕੋਈ ਪੜਦੇ ਦੁਕਾਨ ਦਾ।
ਨਹੀਂ ਨਹੀਂ ਉਹ ਨਹੀਂ ਕੋਈ ਗੱਲ। ਹਾਂ ਦੋਨੇ ਤੇਰੀਆਂ ਸੀਲ ਠੰਡੀਆਂ ਹਨਾ।
ਹਾਂ,
ਬਿਆਸੀ ਹਜ਼ਾਰ ਚੋਂ ਮਾਨਤਾਨ ਤੇ ਬਹੱਤਰ ਹਜ਼ਾਰ ਚੋਂ ਮਾਨਤਾਨ, ਵੀਹ ਤੋਂ ਪਲੱਸ ਤੇ ਪੱਚੀ ਤੋਂ ਪਲੱਸ ਦੁੱਧ।
ਨਹੀਂ, ਵੀਹ ਵੀਹ ਮੰਨ ਕੇ ਲਓ।
ਵੀਹ ਵੀਹ, ਓਕੇ ਜੀ, ਵੀਹ ਵੀਹ ਵੀਰੇ, ਸੌਰੀ।
ਹਾਂ, ਵੀਹ ਵੀਹ ਮੰਨ। ਹੂੰ
ਤੇ ਬਾਕੀ ਦੀ ਗੱਲ ਨੰਬਰ ਫੇਰ ਬੋਲੋ ਜੀ।
ਹਾਂ, ਨੰਬਰ ਹੈਗਾ ਸਤਾਸੀ ਤੋਂ ਅਠਾਸੀ ਜ਼ੀਰੋ ਸਤਾਈ, ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਤੇ ਪਿੰਡ ਭਦੌੜ ਤੇ ਵਧਾਤਿਆਂ ਦੀ ਸੜਕ ਤੇ ਬਾਈ ਦਾ ਬਾਬਾ ਮਲਕੀਤ ਸਿੰਘ ਦੇ ਗੁਰਦੁਆਰੇ ਕੋਲੋਂ ਆਪਾਂ ਪੁੱਛ ਕੇ ਆ ਸਕਦੇ ਹਾਂ।
ਹਾਂਜੀ।
ਤੇ ਦੋਨੇ ਨਗੀਨੇ ਤੁਹਾਨੂੰ ਦਿਖਾਤੇ ਆ ਜੀ। ਤੇ ਜਰੂਰ ਬਾਈ ਨਾਲ ਤੁਸੀਂ ਸੰਪਰਕ ਕਰਨਾ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।